ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਫੇਰ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਆ। ਅਸੀਂ ਦਿਵਾਲੀ ਤੋਂ ਪਹਿਲਾਂ ਕੂੜੇ ਕਰਕਟ ਨੂੰ ਲੈ ਕੇ ਪਾਈ ਸੀ ਵੀਡੀਓ ਵੀ ਪਾਈ, ਜੋ ਦਿਵਾਲੀ ਤੇ ਕੂੜਾ ਕਰਕਟ ਪੈਣਾ ਹਰ ਕੋਈ ਉਸ ਕੂੜੇ ਨੂੰ ਕੰਟਰੋਲ ਕਰੇ। ਅਸੀਂ ਲੋਕਾਂ ਨੂੰ ਕਹਿਣ ਤੋਂ ਗੱਲ ਪਹਿਲਾਂ ਅਸੀਂ ਆਪ ਵੀ ਉਸ ਗੱਲ ਨੂੰ ਮੰਨਦੇ ਆਂ। ਤੇ ਆਹ ਭਾਈ ਦੀਵਾਲੀ ਦੇ ਟਾਈਮ ਤੇ ਆਹ ਜੋ ਡੱਬੇ ਆ ਖਾਲੀ ਪਟਾਕਿਆਂ ਪਟੂਕਿਆਂ ਵਾਲੇ, ਜੋ ਜਵਾਕਾਂ ਨੇ ਪਟਾਕੇ ਪਟੂਕੇ ਚਲਾਏ ਸੀ, ਤੇ ਆਹ ਵੇਖ ਸਕਦੇ ਆ ਤੁਸੀਂ ਆਹ ਆਹ ਸਾਰੇ ਜੋ, ਤਾਂ ਉਸ ਤੋਂ ਬਾਅਦ ਆ ਜਿਹੜੇ ਆਹ ਘੀਰੇ ਘੂਰੇ ਜੇ ਚਲਾਏ ਸੀ, ਆਹ ਦੇਖ ਸਕਦੇ ਆ ਤੁਸੀਂ ਆਹ, ਤੇ ਆਹ ਜੋ ਖਾਲੀਆਂ ਡੱਬੇ ਆ ਸਾਰੇ ਆਹ ਪਟਾਕਿਆਂ ਵਾਲੇ, ਉਸ ਤੋਂ ਬਾਅਦ ਆ ਮਠਿਆਈ ਵਾਲੇ ਡੱਬੇ ਆ ਤੁਸੀਂ ਦੇਖ ਸਕਦੇ ਹੋ ਆਹ। ਜਾਣੀ ਕਿ ਅਸੀਂ ਚਾਹੁੰਦੇ ਆ ਕਿ ਜਿਸ ਤਰ੍ਹਾਂ ਅਸੀਂ ਕੂੜਾ ਕੰਟਰੋਲ ਕੀਤਾ ਹੈ, ਜੇ ਹਰ ਵਿਅਕਤੀ ਇਸੇ ਤਰ੍ਹਾਂ ਆਪਣੀ ਜ਼ਿੰਮੇਵਾਰੀ, ਆਪਣੇ ਦੇਸ਼ ਦੇ ਜ਼ਿੰਮੇਵਾਰੀ ਫਰਜ਼ ਨਿਭਾਵੇ। ਹੁਣ ਦੀਵਾਲੀ ਵਾਲੇ ਦਿਨ ਮਤਲਬ ਵੀ ਟਣਾਂ ਦੇ ਟਣ ਕੂੜਾ ਧਰਤੀ ਉੱਤੇ ਡਿੱਗਿਆ ਤੇ ਕਿੰਨਾ ਲੋਕਾਂ ਨੇ ਪੈਸਾ ਖਰਚ ਕੀਤਾ ਤੇ ਕਿੰਨਾ ਧਰਤੀ ਉੱਤੇ ਕੂੜਾ ਪੈ ਗਿਆ। ਆ ਹੁਣ ਮਤਲਬ ਵੀ ਕੂੜੇ ਦੇ ਢੇਰ ਵੱਜ ਜਾਣੇ ਆ ਸ਼ਹਿਰਾਂ ਦੇ ਵਿੱਚ ਕੀ, ਪਿੰਡਾਂ ਦੇ ਵਿੱਚ ਕੀ। ਜੇ ਇੱਕ ਵਿਅਕਤੀ ਇੰਨਾ ਕੂੜਾ ਕੰਟਰੋਲ ਕਰੇ ਆਪਣੇ ਆਪਣੇ ਘਰ ਦਾ, ਕਿਸੇ ਦਾ ਨਾ, ਆਪਦੇ ਆਪਦੇ ਘਰ ਦਾ, ਤਾਂ ਧਰਤੀ ਉੱਤੇ ਕਿੰਨਾ ਜਿਹੜਾ ਕੂੜਾ ਕਰਕਟ ਤਿਉਹਾਰ ਤਿਉਹਾਰਾਂ ਦੇ ਟਾਈਮ ਪੈਂਦਾ ਉਹ ਨਹੀਂ ਪੈ ਸਕਦਾ। ਜਿਵੇਂ ਅਸੀਂ ਘਰ ਦੀਆਂ ਕਬੀਲਦਾਰੀਆਂ ਦਾ ਫਰਜ਼ ਨਿਭਾਉਂਦੇ ਆ, ਜਿਵੇਂ ਅਸੀਂ ਘਰ ਦੀਆਂ ਜ਼ਿੰਮੇਵਾਰੀਆਂ ਦਾ ਫਰਜ਼ ਨਿਭਾਉਂਦੇ ਹਾਂ, ਤੇ ਕੂੜੇ ਕਰਕਟ ਦਾ ਕੌਣ ਨਿਭਾਊਗਾ? ਹੁਣ ਟਣਾਂ ਦੇ ਟਣ ਕੂੜਾ ਧਰਤੀ ਉੱਤੇ ਡਿੱਗ ਪਿਆ। ਜਵਾਕਾਂ ਨੂੰ ਪਟਾਕੇ ਲਿਆ ਤੇ ਚਲਾ ਤੇ, ਮਠਿਆਈ ਲਿਆ ਤੀ, ਡੱਬੇ ਲਿਆ ਤੇ, ਜਦੋਂ ਖਾਲੀ ਹੋ ਗਏ ਰੂੜੀਆਂ ਤੇ ਉੱਠ ਗਏ, ਪਟਾਕੇ ਲਿਆ ਤੇ ਉਸ ਤੋਂ ਬਾਅਦ ਇਹੋ ਜਿਹੇ ਵੱਡੇ ਵੱਡੇ ਡੱਬੇ ਖਾਲੀ ਰੂੜੀਆਂ ਤੇ ਉੱਠ ਗਏ। ਕੀ ਅਸੀਂ ਦੇਸ਼ ਦਾ ਫਰਜ਼ ਨਿਭਾਉਂਦੇ ਆ? ਸਾਰੇ ਦਾ ਸਾਰਾ ਦੋਸ਼ ਪ੍ਰਧਾਨ ਮੰਤਰੀ ਨੂੰ, ਸਾਰੇ ਦਾ ਸਾਰਾ ਦੋਸ਼ ਮੁੱਖ ਮੰਤਰੀ ਨੂੰ, ਕੀ ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ? ਘਰਾਂ ਦੀ ਕਿਵੇਂ ਜ਼ਿੰਮੇਵਾਰੀ ਦਾ ਫਰਜ਼ ਨਿਭਾਉਂਦੇ ਆ? ਕਿਉਂਕਿ ਅਸੀਂ ਦੇਸ਼ ਨਾਲ ਨਹੀਂ ਜੁੜੇ, ਦੇਸ਼ ਦੇ ਵਾਤਾਵਰਨ ਨਾਲ ਨਹੀਂ ਜੁੜੇ। ਤੇ ਡੇਰਾ ਸੱਚਾ ਸੌਦਾ ਦੇ ਪੂਜੇ ਗੁਰੂ ਜੀ ਜਦੋਂ ਸਫਾਈ ਮਹਾਅਭਿਆਨ ਕਰਦੇ ਆ ਨਾ, ਉਹ ਸਾਧ ਸੰਗਤ ਨੂੰ ਇਹ ਪ੍ਰੇਰਿਤ ਕਰਦੇ ਆ ਵੀ ਭਾਈ ਸਫਾਈ ਮਹਾਅਭਿਆਨ ਵੀ ਕਰਨਾ ਹੈ ਤੇ ਜਾ ਕੇ ਇਸ ਸਫਾਈ ਮਹਾਅਭਿਆਨ ਨੂੰ ਅਪਣਾਉਣਾ ਵੀ ਹੈ। ਪਰ ਜਿੱਥੋਂ ਤੱਕ ਮੈਂ ਆਪਣੇ ਗੁਰੂ ਦੇ ਹੁਕਮ ਮੰਨਿਆ, ਮੈਂ ਸੌ ਦੇ ਸੌ ਪਰਸੈਂਟ ਗੁਰੂ ਜੀ ਦੇ ਬਚਨ ਮੰਨਣ ਦੀ ਕੋਸ਼ਿਸ਼ ਕਰਦਾ, ਹਿੰਮਤ ਕਰਦਾ, ਆਪਦੇ ਮਨ ਨਾਲ ਲੜਦਾ ਵੀ ਯਾਰ ਜੋ ਗੁਰੂ ਦੇ ਬਚਨ ਉਹ ਮੰਨੇ ਜਾਣ। ਮੈਂ ਇਕੱਲਾ ਸੱਚ ਗਾਉਂਦਾ ਨਹੀਂ, ਸੱਚ ਨੂੰ ਮੰਨਦਾ ਵੀ ਹਾਂ। ਆਹ ਤੁਹਾਡੇ ਸਾਹਮਣੇ ਹੈ, ਆਹ ਸਬੂਤ ਆ ਤੁਹਾਡੇ ਸਾਹਮਣੇ। ਮੈਂ ਤੁਹਾਨੂੰ ਸਬੂਤਾਂ ਤੇ ਗੱਲ ਕਰ ਰਿਹਾ, ਤੱਥਾਂ ਤੇ ਗੱਲ ਕਰ ਰਿਹਾ। ਐਡਾ ਐਡੇ ਕੂੜੇ ਨੂੰ ਮੈਂ ਕੰਟਰੋਲ ਕੀਤਾ ਹੈ ਤੇ ਜੇ ਕਿਤੇ ਸਾਰੇ ਸਾਰੇ ਲੋਕ ਆਪਾਂ ਪੰਜਾਬ ਦੇ, ਭਾਰਤ ਦੇ ਸਾਰੇ ਲੋਕ ਇਸ ਤਰ੍ਹਾਂ ਆਪਾਂ ਜ਼ਿੰਮੇਵਾਰੀਆਂ ਦਾ ਫਰਜ਼ ਨਿਭਾਈਏ ਤੇ ਕੂੜਾ ਤਾਂ ਕਿਸੇ ਦਿਸਣਾ ਨਹੀਂ ਚਾਹੀਦਾ। ਜਿਵੇਂ ਅਸੀਂ ਪੈਸੇ ਨੂੰ ਸੰਭਾਲ ਕੇ ਰੱਖਦੇ, ਪੈਸਾ ਤੁਹਾਡੇ ਕੋਲੇ ਦੋ ਕਰੋੜ ਤਿੰਨ ਕਰੋੜ ਹੋ ਜੇ, ਉਹ ਕਿਵੇਂ ਸਾਂਭ ਲਓਗੇ? ਕੂੜਾ ਸਾਂਭਦਾ ਨਹੀਂ, ਕੂੜਾ ਸਾਡੀਆਂ ਸਰਕਾਰਾਂ ਸਾਂਭਣ। ਤੋ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।